ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਇਮੋਸ਼ਨਲ ਗੱਲ ਸ਼ੇਅਰ ਕਰਨੀ ਸੀ। ਮੈਂ ਸੋਚਿਆ ਵੀ ਮੈਂ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰਾਂ, ਕਿਉਂਕਿ ਕਹਿੰਦੇ ਹੁੰਦੇ ਕਿ ਆਪਣੇ ਉਹੀ ਹੁੰਦੇ ਆ ਜਿਹੜੇ ਆਪਣੇ ਦੁੱਖ ਸੁੱਖ 'ਚ ਕੰਮ ਆਉਂਦੇ ਆ, ਜਿਹੜੇ ਆਪਣੇ ਨਾਲ ਖੜ੍ਹਦੇ ਆ। ਜਿਹੜੇ ਦੋ ਭਾਂਤੇ ਚਿਹਰੇ ਲੈ ਕੇ ਇਸ ਦੁਨੀਆ 'ਤੇ ਘੁੰਮਦੇ ਆ, ਹੈ ਨਾ, ਉਹਨਾਂ ਲੋਕਾਂ ਤੋਂ ਬਚ ਕੇ ਰਿਹਾ ਕਰੋ, ਕਿਉਂਕਿ ਉਹਨਾਂ ਦਾ ਕਹਿਣਾ ਕੁਛ ਹੁੰਦਾ ਅਤੇ ਉਹਨਾਂ ਨੇ ਕਮਾਉਣਾ ਕੁਛ ਹੁੰਦਾ। ਮਤਲਬ ਕਿ ਅੱਜ ਗੱਲ ਕਰਦੇ ਆਪਾਂ ਮਾਂ ਦੀ, ਆਪਾਂ ਹੋਰ ਕੋਈ ਗੱਲ ਨਹੀਂ ਕਰਾਂਗੇ, ਸਿਰਫ ਮਾਂ ਦੀ ਗੱਲ ਕਰਾਂਗੇ। ਮੈਂ ਲੋਕਾਂ ਦੀਆਂ ਵੀਡੀਓ ਵੇਖਦੀ ਹੁੰਦੀ ਹਾਂ, ਮੈਂ ਵੀ ਚੈੱਕ ਕਰਦੀ ਰਹਿੰਦੀ ਹਾਂ। ਸਭ ਤੋਂ ਵੱਧ ਮਤਲਬ ਵਿਊ ਕਿਹੜੀ ਵੀਡੀਓ 'ਤੇ ਹੁੰਦੇ ਆ? ਜਿੱਥੇ ਜਾਂ ਤਾਂ ਲੜਾਈ ਹੋਵੇ ਜਾਂ ਕੋਈ ਘਟੀਆ ਗੱਲਾਂ ਹੋਣ, ਉਹ 'ਤੇ ਵਿਊ ਬਹੁਤ ਹੋਣਗੇ। ਵੀ ਜਿਹਦੇ ਜਮਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਵੀ ਕਿੰਨਾ ਬਕਵਾਸ ਮਾਰਿਆ ਜਾਂਦਾ ਉਹਨਾਂ 'ਤੇ। ਮੈਨੂੰ ਇਸ ਗੱਲ ਤੋਂ ਬੜੀ ਅਫਸੋਸ ਆਉਂਦਾ ਵੀ ਲੋਕ ਉਹਨਾਂ ਚੀਜ਼ਾਂ ਵੱਲ ਜਮਾਂ ਨਹੀਂ ਜਾਂਦੇ ਜਿੱਥੇ ਮਤਲਬ ਵੀ ਕੋਈ ਥੋੜ੍ਹੀ ਬਹੁਤੀ ਆਪਾਂ ਨੂੰ ਚੀਜ਼, ਚਲੋ ਹੱਸੋ ਖੇਡੋ ਜ਼ਰੂਰੀ ਹੈ, ਹੱਸਣਾ ਖੇਡਣਾ ਮਨ ਕਾ ਚਾਓ, ਹੱਸਣਾ ਖੇਡਣਾ ਜੱਗ 'ਤੇ ਜ਼ਰੂਰੀ ਹੈ, ਕਿਉਂਕਿ ਹੱਸਣ ਖੇਡਣ ਬਿਨਾਂ ਜ਼ਿੰਦਗੀ ਖਤਮ ਹੋ ਜਾਂਦੀ ਹੈ। ਕਹਿਣ ਦਾ ਭਾਵ ਵੀ ਤੁਸੀਂ ਜਦੋਂ ਲੋਕਾਂ ਨਾਲ ਜੁੜਦੇ ਹੋ, ਲੋਕ ਤੁਹਾਨੂੰ ਬਹੁਤ ਭੰਤੇ ਮਿਲਦੇ ਆ। ਪਰਖ ਕੇ ਦੇਖ ਲਿਓ, ਪਰਤਿਆ ਕੇ ਦੇਖ ਲਿਓ, ਮਾਂ ਦੀ ਜਗ੍ਹਾ ਕੋਈ ਨਹੀਂ ਲੈਂਦਾ, ਚਾਹੇ ਜਿੰਨੇ ਮਰਜ਼ੀ ਕਰੀਬ ਤੁਹਾਨੂੰ ਰਿਸ਼ਤੇ ਮਿਲ ਜਾਣ। ਕਹਿਣ ਦਾ ਭਾਵ ਵੀ ਜਿੰਨਾ ਮਰਜ਼ੀ ਕੋਈ ਸ਼ਖਸ ਤੁਹਾਡੀ ਜ਼ਿੰਦਗੀ 'ਚ ਹੋਵੇ ਪਿਆਰ ਕਰਨ ਵਾਲਾ, ਪਰ ਨੋਟ ਕਰਿਓ, ਮਾਂ ਜਿੰਨਾ ਪਿਆਰ ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ ਇਸ ਦੁਨੀਆ 'ਤੇ। ਕੁਝ ਤਾਂ ਤੁਹਾਡੇ ਨਾਲ ਲੋਕ ਛਲ ਕਪਟ ਕਰਦੇ ਰਹਿੰਦੇ ਆ, ਤੁਹਾਨੂੰ ਨਹੀਂ ਪਤਾ ਲੱਗਦਾ। ਕੁਛ ਤੁਹਾਡੇ ਆਪਣੇ ਬਲੱਡ ਰਿਲੇਸ਼ਨ 'ਚੋਂ ਹੀ ਹੁੰਦੇ ਆ, ਆਪਦੇ ਖੂਨ 'ਚੋਂ ਹੀ ਹੁੰਦੇ ਆ ਤੁਹਾਡੇ ਨਾਲ, ਉਹ ਵੀ ਉਹ ਕਰ ਜਾਂਦੇ ਆ ਜਿਨ੍ਹਾਂ ਦਾ ਤੁਸੀਂ ਸੋਚਿਆ ਵੀ ਨਹੀਂ ਹੁੰਦਾ, ਕਦੇ ਵੀ ਨਹੀਂ ਸੋਚਿਆ ਹੁੰਦਾ। ਜਦੋਂ ਆਪਾਂ ਬਚਪਨ ਦੇ ਵਿੱਚ ਖੇਡਦੇ ਹਾਂ, ਸੱਚੀ ਮੈਂ ਕਹਿੰਦੀ ਹਾਂ, ਫਿਰ ਮੇਰੇ ਨਾਲ ਦੀਪੂ ਲੜ ਪਊ, ਮੇਰਾ ਰੋਣ ਨਿਕਲ ਜਾਂਦਾ। ਮੈਂ ਕਹਿੰਦੀ ਹਾਂ ਵੀ ਇੱਦੂੰ ਬੰਦਾ ਬਚਪਨ 'ਚ ਹੀ ਚੰਗਾ। ਮੈਂ ਜਦੋਂ ਬਚਪਨ 'ਚ ਸੀ ਨਾ, ਚਾਹੇ ਮੇਰੇ ਸਿਰ 'ਤੇ ਮਾਂ ਹੈ ਨਹੀਂ ਸੀ, ਚਾਹੇ ਵੀ ਕਿਵੇਂ ਮਰਜ਼ੀ ਜ਼ਿੰਦਗੀ ਸੀ, ਪਰ ਬਚਪਨ ਵਾਲੀ ਜ਼ਿੰਦਗੀ ਮੈਂ ਅੱਜ ਵੀ ਯਾਦ ਕਰਦੀ ਹਾਂ ਵੀ ਬਹੁਤ ਵਧੀਆ ਜ਼ਿੰਦਗੀ ਸੀ। ਨਾ ਤਾਂ ਉਦੋਂ ਜੀ ਮੈਨੂੰ ਐਂ ਪਤਾ ਸੀ ਦੁਨੀਆਂਦਾਰੀ ਕੀ ਚੀਜ਼ ਹੈ, ਨਾਲੇ ਮੇਰੇ ਮਾਂ ਨਹੀਂ ਸੀ ਸਿਰ 'ਤੇ ਕੋਈ, ਜਿਨ੍ਹਾਂ ਦੇ ਮਾਵਾਂ ਉਹਨਾਂ ਦੀ ਤਾਂ ਜ਼ਿੰਦਗੀ ਦੀ ਵੀ ਸਵਰਗ ਹੋਣੀ ਹੈ। ਅਤੇ ਨਾ ਮੈਨੂੰ ਇਸ ਚੀਜ਼ ਦਾ ਪਤਾ ਸੀ ਵੀ ਖੰਡ ਖੇਡਣੇ ਕੀ ਭਾਅ ਵਿਕਦੇ ਆ ਜਾਂ ਲੂਣ ਮਿਰਚਾਂ ਦਾ ਕੀ ਰੇਟ ਹੈ, ਪਤਾ ਹੀ ਨਹੀਂ ਸੀ। ਮੇਰਾ ਪਾਪਾ ਲਿਆਉਂਦਾ ਨਾ ਲਿਆਉਂਦਾ, ਰੋਟੀ ਬਣ ਗਈ ਖਾ ਲਈ, ਹੱਸ ਲਈ। ਕੋਈ ਕੱਪੜਿਆਂ ਦਾ ਸ਼ੌਂਕ ਨਹੀਂ ਸੀ ਹੁੰਦਾ। ਇੱਕ ਮਤਲਬ ਜਦੋਂ ਫਸਲ ਵਿਕਦੀ ਸੀ ਉਦੋਂ ਕੱਪੜੇ ਆਉਂਦੇ ਸੀ ਅਤੇ ਇੱਕ ਸੂਟ ਜੁੜਦਾ ਬੜਾ ਚਾਅ ਚੜ੍ਹਦਾ, ਉਹੀ ਸੂਟ ਧੋ ਲਿਆ ਪਾ ਲਿਆ, ਧੋ ਲਿਆ ਪਾ ਲਿਆ, ਰਿਸ਼ਤੇਦਾਰੀ 'ਚ ਵੀ ਵਗ ਗਏ, ਕਿਸੇ ਦੇ ਅਖੰਡ ਪਾਠ 'ਤੇ ਵੀ ਪਾ ਲਿਆ, ਵਿਆਹ 'ਚ ਵੀ ਪਾ ਲਿਆ, ਕੋਈ ਫਰਕ ਨਹੀਂ ਸੀ ਪੈਂਦਾ ਵੀ ਹਾਂਜੀ ਮੈਨੂੰ ਤਾਂ ਨਵਾਂ ਸੂਟ ਹੋਰ ਡਿਜ਼ਾਇਨ ਦਾ ਲਿਆ ਕੇ ਦਿਓ ਜਾਂ ਮੈਨੂੰ ਆਹ ਲਿਆ ਕੇ ਦਿਓ, ਨਾ। ਉਹੀ ਵਿਆਹ ਆਪਦੀ ਸੁਰਤ ਦੀ ਗੱਲ ਕਰਦੀ ਹਾਂ ਮੈਂ, ਉਹਨਾਂ ਦੀ ਨਹੀਂ ਕਰਦੀ। ਕੋਈ ਹੋਣਗੇ ਭਾਈ ਜ਼ਿਆਦਾ ਪੈਸਿਆਂ ਵਾਲੇ, ਉਹਨਾਂ ਕੋਲ ਵੱਧ ਹੋਣਗੇ। ਇੱਕ ਸੂਟ ਜੁੜ ਜਾਂਦਾ, ਉਹਨੂੰ ਸਮਾਰ ਸਮਾਰ ਰੱਖੀ ਜਾਂਦੇ। ਉਹੀ ਇੱਕ ਮੇਨ ਸੂਟ ਹੁੰਦਾ, ਕਿਉਂਕਿ ਜਿਹੜਾ ਮੇਨ ਵਿਆਹ ਸੀ ਉਹਨੂੰ, ਉਹ ਮੇਨ ਵਿਆਹ ਨੂੰ ਮੇਨ ਵਿਆਹ ਉਦੋਂ ਹੀ ਮੰਨਿਆ ਜਾਂਦਾ ਸੀਗਾ ਜਿੱਦਣ ਜਾਂ ਤਾਂ ਬਰਾਤ ਚੜ੍ਹਦੀ ਹੁੰਦੀ ਸੀ ਅਤੇ ਜਾਂ ਕੁੜੀ ਦੇ ਆਨੰਦ ਹੁੰਦੇ ਹੁੰਦੇ ਸੀ। ਅਤੇ ਘਰਦਿਆਂ ਨੇ ਇੱਕ ਸੂਟ ਸਵਾ ਦੇਣਾ ਅਤੇ ਤੁਹਾਨੂੰ ਪਤਾ ਵੀ ਵਿਆਹ ਕੋਈ ਨਾ ਕੋਈ ਆਪਣੇ ਘਰਾਂ ਘਰੋਂ, ਹੁਣ ਤਾਂ ਹਰ ਮਿਲਵਰਤਨ ਖਤਮ ਹੋ ਚੱਲਿਆ ਲੋਕਾਂ ਦਾ। ਉਦੋਂ ਆਪਣੇ ਦੂਰ ਦੁਰਾਡੇ ਦੇ ਵੀ ਐਂ ਘਰਾਂ 'ਚੋਂ ਵੀ ਬੰਦਾ ਕਹਿ ਦਿੰਦਾ, ਭਾਈ ਤੁਸੀਂ ਤਵੀ 'ਤੇ ਆਉਣਾ, ਤੂੰ ਕੜਾਹੀ 'ਤੇ ਆਉਣਾ, ਘਰ ਦਾ ਇੱਕ ਇੱਕ ਬੰਦਾ ਆਉਣਾ। ਉਦੋਂ ਐਂ ਵਿਆਹ ਹੁੰਦੇ ਹੁੰਦੇ ਸੀਗੇ। ਸਕਿਆਂ ਦੇ ਤਾਂ ਆਪਾਂ 24 ਘੰਟੇ ਹੁੰਦੇ ਹਾਂ। ਅਤੇ ਮੈਨੂੰ ਅੱਜ ਵੀ ਯਾਦ ਆ ਵੀ ਸੂਟ ਸਮਾ ਕੇ ਉਹਨੂੰ ਰੱਖੀ ਰੱਖਣਾ, ਜਿਹਦਾ ਵਿਆਹ ਹੁੰਦਾ ਉਹਦੇ 'ਤੇ ਉਸ ਦੇ ਪ੍ਰੋਗਰਾਮ 'ਤੇ ਉਹ ਪਾਉਣਾ, ਕਿਉਂਕਿ ਕੋਈ ਮੂਵੀ ਦਾ ਨਹੀਂ, ਕੋਈ ਫੋਟੋ ਦਾ ਨਹੀਂ ਸੀ ਵੀ ਹਾਂਜੀ ਉਹਨਾਂ ਦੇ ਵਿਆਹ 'ਤੇ ਤਾਂ ਉਹ ਫੋਟੋਆਂ ਆ ਗਈਆਂ। ਅੱਜ ਮੈਂ ਤਾਂ ਕਹਿੰਦੀ ਹਾਂ ਜਿੰਨੀ ਦੁਨੀਆ ਨੇ ਤਰੱਕੀ ਕੀਤੀ ਹੈ, ਉਨੀ ਦੁਨੀਆ ਦਾ ਸੱਤਿਆਨਾਸ਼ ਹੋ ਰਿਹਾ, ਪਿਆਰ ਖਤਮ ਹੋ ਰਿਹਾ। ਕੱਪੜੇ ਦਾ ਮੁੱਲ ਹੈ ਜੀ, ਇਹ ਗੱਲ 100% ਸੱਚ ਹੈ। ਕੱਪੜੇ ਦਾ ਮੁੱਲ ਹੈ, ਕੱਪੜੇ ਦੀ ਇੱਜ਼ਤ ਹੈ, ਬੰਦੇ ਦੀ ਕੋਈ ਇੱਜ਼ਤ ਨਹੀਂ। ਝੂਠ 'ਚ ਨਾ ਜਿਆ ਕਰੋ, ਉੱਧਰਲੀਆਂ ਗੱਲਾਂ ਉੱਧਰ ਕਰਕੇ ਵੱਡੇ ਨਾ ਬਣਿਆ ਕਰੋ। ਇਹ ਨਾ ਸੋਚਿਆ ਕਰੋ ਅਸੀਂ ਬਾਹਲੇ ਵੱਡੇ ਬਣ ਗਏ, ਉਹਦੀਆਂ ਗੱਲਾਂ ਉਹਦੇ ਕੋਲ ਕਰਦੇ। ਸਭ ਤੋਂ ਬੰਦਾ ਕਮੀਨਾ ਉਹ ਹੁੰਦਾ ਜੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਝੂਠੀ ਖਾਂਦਾ, ਜਿਹੜਾ ਕਿ ਗੁਰੂ ਘਰ ਦੀ ਸਹੁੰ ਝੂਠੀ ਖਾ ਕੇ ਤੋੜਦਾ। ਮੈਂ ਕਹਿੰਦੀ ਹਾਂ ਐਦੂ ਬੰਦਾ ਕਮੀਨਾ ਇਸ ਦੁਨੀਆ 'ਤੇ ਹੋ ਨਹੀਂ ਸਕਦਾ, ਗਿਰਿਆ ਨਹੀਂ ਹੋ ਸਕਦਾ। ਅਤੇ ਮੈਂ ਲਿਖ ਕੇ ਦੇਊਂਗੀ ਸਟਾਮ 'ਤੇ, ਜਿਹੜੇ ਮਰਜ਼ੀ ਪਰਸਨ ਮੈਥੋਂ ਲਿਖਾ ਲਓ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਝੂਠੀ ਖਾ ਲਈ, ਜਾਂ ਜਿਹਨੇ ਤਖਤ ਦੀ ਸਹੁੰ ਝੂਠੀ ਖਾ ਲਈ, ਜਾਂ ਜਿਹਨੇ ਸਹੁੰਆਂ ਖਾ ਕੇ ਤੋੜੀਆਂ, ਪਰਮਾਤਮਾ ਨਾਲ ਖੇਡੇ ਆ ਜਿਹੜੇ ਲੋਕ, ਲਿਖ ਲਿਓ ਆਪਦੀ ਡਾਇਰੀ 'ਤੇ, ਤੁਹਾਡੇ 'ਤੇ ਬੁਰੇ ਦਿਨ ਆਉਣਗੇ ਹੀ ਆਉਣਗੇ, ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਕੋਈ ਨਹੀਂ, ਕਿਸੇ ਨੇ ਤੁਹਾਨੂੰ ਬਚਾਉਣਾ ਨਹੀਂ। ਜਿਹੜਾ ਤੁਹਾਡਾ ਝੂਠ ਆ ਨਾ, ਉਸਨੂੰ ਲੈ ਕੇ ਬੈਠੂਗਾ, ਇੱਕ ਦਿਨ ਪੱਟ ਦੂ ਇਹ ਝੂਠ ਤੁਹਾਡਾ, ਜਿਹੜਾ ਤੁਸੀਂ ਮੌਜ ਨਾਲ ਆਰਾਮ ਨਾਲ ਜਾ ਕੇ ਗੁਰਦੁਆਰੇ, ਕਿਉਂਕਿ ਕਿਹੜਾ ਜ਼ੋਰ ਲੱਗਦਾ ਉੱਥੇ, ਕਿਹੜਾ ਮਹਾਰਾਜ ਨੇ ਤੁਹਾਡੇ ਹੱਥ ਫੜ ਲੈਣੇ ਆ ਵੀ ਤੁਸੀਂ ਐਂ ਹੱਥ ਜੋੜ ਕੇ ਖੜ੍ਹ ਗਏ। ਇਹ ਭੁਲੇਖੇ 'ਚੋਂ ਨਿਕਲ ਜਾਓ। ਪੜਾਕਦੇ ਨੇ, ਕਹਿੰਦੇ ਨਾ ਗੁਰਦੁਆਰਾ ਪੱਟੇ, ਜਦੋਂ ਪੱਟਣ 'ਤੇ ਆ ਗਿਆ ਨਾ, ਫਿਰ ਤੁਹਾਨੂੰ ਬਚਾਉਣਾ ਵੀ ਕਿਸੇ ਨੇ ਨਹੀਂ, ਚਾਹੇ ਲੱਖ ਦਾਨ ਕਰ ਲਿਓ। ਕਿਉਂ? ਕਿਉਂਕਿ ਵਿੱਚ ਕਹਿੰਦੇ ਅਗਲੇ ਕਿ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ। ਉਹ ਤਾਂ ਕਹਾਵਤ ਇੱਕ ਸਿਆਣਿਆਂ ਨੇ ਇਹ ਕਿਹਾ ਸੀ ਵੀ ਹੁਣ ਤਾਂ ਗਲਤ ਮਤਲਬ ਕੱਢ ਲੈਂਦੇ ਉਹਦਾ, ਪਰ ਸਿਆਣਿਆਂ ਨੇ ਉਹ ਗੱਲ ਤਾਂ ਕਹੀ ਸੀ, ਸਿਆਣਿਆਂ ਨੇ ਕਿਹਾ ਸੀ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ। ਕਹਿਣ ਦਾ ਭਾਵ ਵੀ ਸਾਰੀ ਜ਼ਿੰਦਗੀ ਤਾਂ ਪਾਪ, ਝੂਠੀਆਂ ਸੌਹਾਂ, ਗੱਪ ਸੜੱਪ, ਲੋਕਾਂ ਦੇ ਦਿਲ ਤੋੜੇ, ਅਤੇ ਜਦੋਂ ਬਾਕੀ 70 ਸਾਲ 'ਚ ਬੁੜੀ ਜਾਂ ਬੰਦਾ ਕੋਈ ਵੀ ਉਦੋਂ ਮਾਲਾ ਫੜ ਲਈ, ਉਹਨੂੰ ਕਹਿੰਦੇ ਆ ਲੋਕ ਵੀ ਇੱਦੂ ਪਹਿਲਾਂ ਤਾਂ ਤੂੰ ਸਾਰੀ ਦੁਨੀਆ ਤਪਾ ਕੇ ਰੱਖੀ ਹੈ, ਹੈ ਨਾ, ਇੰਨੇ ਦਰਦ ਦਿੱਤੇ ਆ ਲੋਕਾਂ ਨੂੰ, ਤਕਲੀਫਾਂ ਦਿੱਤੀਆਂ, ਕੀ ਤੈਨੂੰ ਹੁਣ ਮਾਲਾ ਬਚਾ ਲੂ? ਨਹੀਂ ਬਚਾਉਂਦੀ, ਚਾਹੇ ਲੱਖ ਮਾਲਾ ਫੇਰ ਲਿਓ। ਜੇ ਤੁਸੀਂ ਰੱਬ ਦੀ ਬਣਾਈ ਦੁਨੀਆ ਨਾਲ ਖੇਡੇ ਹੋ ਨਾ, ਤੁਹਾਨੂੰ ਬਚਾਉਣ ਵਾਲਾ ਇਸ ਦੁਨੀਆ 'ਤੇ ਕੋਈ ਵੀ ਨਹੀਂ ਹੈਗਾ ਵੀਰੇ, ਕੋਈ ਵੀ, ਮਤਲਬ ਕੋਈ ਨਹੀਂ ਬਚਾ ਸਕਦਾ। ਯਾਦ ਰੱਖਿਓ, ਜਿਹੜੇ ਗੁਰੂ ਘਰ ਦੀਆਂ ਝੂਠੀਆਂ ਸਹੁੰਆਂ ਖਾਂਦੇ ਆ, ਗੁਰੂ ਮਹਾਰਾਜ ਦੀਆਂ ਝੂਠੀਆਂ ਸਹੁੰਆਂ ਖਾਂਦੇ ਆ, ਇੱਕ ਦਿਨ ਉਹਨਾਂ ਨੂੰ ਐਸੀ ਸਜ਼ਾ ਮਿਲੂਗੀ, ਉਹ ਮੰਜੇ 'ਚ ਬਹਿ ਕੇ ਤੜਫਣਗੇ ਅਤੇ ਇਲਾਜ ਉਹਨਾਂ ਦਾ ਹੋਣਾ ਨਹੀਂ ਹੈਗਾ ਗਾ। ਇਹ ਮੈਥੋਂ ਲਗਾ ਲਿਓ, ਕਿਤੇ ਉਹਨਾਂ ਦਾ ਇਲਾਜ ਨਹੀਂ ਹੈਗਾ, ਜਿਹੜੇ ਗੁਰੂ ਦੀਆਂ ਝੂਠੀਆਂ ਸਹੁੰਆਂ ਖਾ ਕੇ ਤੋੜਦੇ ਆ। ਗੱਲ ਗੱਲ 'ਤੇ, ਪਹਿਲੀ ਗੱਲ ਤਾਂ ਗੱਲ ਗੱਲ 'ਤੇ ਕਸਮ ਖਾਣ ਵਾਲਾ ਬੰਦਾ ਝੂਠਾ ਹੀ ਹੁੰਦਾ।
ਸਹੀ ਬੰਦਾ ਛੇਤੀ ਸਹੁੰ ਨਾ ਖਾਊਗਾ, ਡਰੂਗਾ ਵੀ ਕਿਤੇ ਮੈਥੋਂ ਝੂਠੀ ਨਾ ਖਾਧੀ ਜਾਵੇ, ਉਹਦੀਆਂ ਰੂਹ ਕੰਬ ਉੱਠਦੀ ਹੈ। ਕਈ ਬੰਦੇ ਐਸੇ ਹੁੰਦੇ ਆ ਵੀ ਜਿਹੜੇ ਸਹੁੰਆਂ ਖਾਣ ਤੋਂ ਡਰਦੇ ਹੁੰਦੇ ਆ ਵੀ ਯਾਰ ਸਹੁੰ ਸੱਚੀ ਝੂਠੀ ਦੋਨੇ ਮਾੜੀਆਂ, ਕਿਉਂਕਿ ਸਹੁੰਆਂ ਖਾਣ ਦੀ ਉਸ ਇਨਸਾਨ ਨੂੰ ਲੋੜ ਪੈਂਦੀ ਆ ਸਬੂਤ ਦੇਣ ਦੀ ਜਿਹੜਾ ਬੰਦਾ ਗਿਰਿਆ ਹੋਵੇ। ਜਿਹੜਾ ਬੰਦਾ ਸੱਚਾ ਉਹ ਕਦੇ ਸਹੁੰ ਨਹੀਂ ਖਾਊਗਾ, ਉਹ ਕਹੂਗਾ ਯਕੀਨ ਕਰਨਾ ਕਰ, ਨਹੀਂ ਤੇਰੀ ਮਰਜ਼ੀ ਹੈ, ਮੈਂ ਐਸਾ ਨਹੀਂ ਕੀਤਾ। ਸੱਚਾ ਬੰਦਾ ਤੁਹਾਡੀ ਅੱਖ 'ਚ ਅੱਖ ਮਿਲਾਉਂਦਾ, ਝੂਠਾ ਬੰਦਾ ਤੁਹਾਡੇ ਗਲ ਨੂੰ ਆਉਂਦਾ। ਝੂਠਾ ਜਿਹਨੇ ਝੂਠ ਬੋਲਿਆ ਉਹ ਤੁਹਾਡਾ ਗਲ ਫੜਨ ਤੱਕ ਆਉਂਦਾ ਵੀ ਮੈਂ ਤੁਹਾਨੂੰ ਖਾ ਹੀ ਜਾਊਂਗਾ, ਤੁਸੀਂ ਮੈਨੂੰ ਝੂਠਾ ਕਿਵੇਂ ਕਿਹਾ। ਇਹ ਹੈ ਦੁਨੀਆ ਦੀ ਅਸਲ ਸੱਚਾਈ ਜਿਹਤੋਂ ਲੋਕ ਭੱਜਦੇ ਆ। ਸੱਚ ਹੈ, ਵੀਡੀਓ ਤਾਂ ਮੈਂ ਵੀ ਬਣਾ ਕੇ ਪਾਉਂਦੀ ਹਾਂ, ਹੱਸਣ ਵਾਲੀਆਂ ਵੀ ਪਾਉਣੀਆਂ, ਖੇਡ ਵਾਲੀਆਂ ਵੀ ਪਾਉਣੀਆਂ, ਪਰ ਔਖਾ ਉਹ ਆ ਵੀ ਤੁਸੀਂ ਸੱਚ ਦੱਸੋ ਵੀ ਦੁਨੀਆ 'ਚ ਹੋ ਕੀ ਰਿਹਾ, ਉਹਨੂੰ ਸੱਚ ਦੱਸੋ। ਕਿਉਂ ਕਿਸੇ ਨੂੰ ਭੁਲੇਖੇ 'ਚ ਰੱਖਦੇ ਹੋ? ਕਿਉਂ ਐਸੇ ਨਾਟਕ ਬਣਾਉਂਦੇ ਹੋ ਵੀ ਐ ਨਹੀਂ ਹੋ ਜਾਂਦਾ ਜੀ, ਐ ਹੋ ਜਾਂਦਾ, ਐ ਕੁਛ ਨਹੀਂ ਹੁੰਦਾ ਇੱਦਾਂ ਦਾ। ਜਿਹੜੀ ਰੀਅਲ ਜ਼ਿੰਦਗੀ ਆ ਨਾ ਅਤੇ ਫਿਲਮ ਵਾਲੀ ਜ਼ਿੰਦਗੀ ਆ, ਬਹੁਤ ਫਰਕ ਆ ਉਹਦੇ ਵਿੱਚ। ਉਹ ਤਾਂ ਇੱਕ ਫਿਲਮ ਬਣਾਈ ਹੁੰਦੀ ਆ, ਉਹ ਦਰਦ ਦਿਖਾਏ ਹੁੰਦੇ ਆ, ਪਰ ਜਿਹਨੇ ਝੱਲੇ ਹੁੰਦੇ ਆ ਨਾ ਉਹਨੂੰ ਪੁੱਛ ਕੇ ਦੇਖੋ, ਉਹਦੇ ਮੂੰਹ 'ਤੇ ਤਾਂ ਕਾਲਸ ਫਿਰ ਜਾਂਦੀ ਆ। ਜਿਹਨੇ ਦਰਦ ਝੱਲੇ ਹੋਣ, ਉਹ ਕਿਸੇ ਪ੍ਰਕਾਰ ਦੇ ਹੋ ਸਕਦੇ ਆ ਦਰਦ, ਕੋਈ ਦਰਦ ਇੱਕ ਰਿਸ਼ਤੇ 'ਚ ਹੁੰਦਾ। ਅੱਜ ਕੱਲ੍ਹ ਇੱਕ ਦਾ ਮੈਨੂੰ ਨਹੀਂ ਪਤਾ ਮੁੰਡਾ ਕਿ ਕੁੜੀ, ਇੱਕ ਦਾ ਮੈਸੇਜ ਆਇਆ, ਤੁਸੀਂ ਮੇਰੇ YouTube 'ਤੇ ਜਾ ਕੇ ਦੇਖ ਲਿਓ। ਉਹ ਕਹਿੰਦੇ ਵੀ ਮੈਂ ਕਿਸੇ ਨੂੰ ਪਸੰਦ ਕਰਦਾ ਸੀ, ਕਹਿੰਦਾ ਵੀ ਮੈਨੂੰ ਉਹ ਪਤਾ ਨਹੀਂ ਕੁੜੀ ਹੈ ਕਿ ਮੁੰਡਾ, ਮੈਨੂੰ ਇਹ ਵੀ ਨਹੀਂ ਪਤਾ ਹਲੇ, ਪਰ ਮੈਸੇਜ ਤੁਸੀਂ ਪੜ੍ਹ ਲਿਓ YouTube 'ਚ ਪਿਆ। ਉਹ ਕਹਿੰਦੇ ਵੀ ਮੈਨੂੰ ਧੋਖਾ ਦੇ ਗਈ, ਸ਼ਾਇਦ ਕੁੜੀ ਮੁੰਡਾ ਹਾਂ, ਉਹਨੇ ਐਂ ਕਿਹਾ ਸੀ, ਕਹਿੰਦਾ ਵੀ ਮੈਨੂੰ ਕੁੜੀ ਧੋਖਾ ਦੇ ਗਈ। ਉਹ ਮੁੰਡੇ ਦਾ ਮੈਸੇਜ ਪਿਆ ਮੇਰੇ YouTube 'ਚ। ਅਤੇ ਕਹਿੰਦਾ ਜੀ ਮੈਂ ਕਿਹੜਾ ਪਾਠ ਕਰਾਂ? ਕਹਿੰਦਾ ਵੀ ਮੈਂ 4 ਪਤਾ ਨਹੀਂ 5 ਮਹੀਨੇ ਹੋ ਗਏ, ਕਹਿੰਦਾ ਵੀ ਉਹ ਮੇਰੇ ਨਾਲ ਗੱਲ ਤੱਕ ਨਹੀਂ ਕਰਦੀ, ਠੀਕ ਹੈ, ਮੈਂ ਕਿਹੜਾ ਪਾਠ ਕਰਾਂ ਅਤੇ ਮੈਂ ਚਾਹੁੰਦਾ ਕਿ ਉਹ ਮੇਰੀ ਜ਼ਿੰਦਗੀ 'ਚ ਦੁਬਾਰਾ ਆ ਜੇ। ਮੁੰਡੇ ਨੇ ਮੈਸੇਜ ਕੀਤਾ ਪਿਆ। ਚਲ ਮੈਂ ਮੈਸੇਜ ਤਾਂ ਲਿਖਤਾ, ਮੈਸੇਜ ਤਾਂ ਮੈਂ ਲਿਖਿਆ, ਤੁਸੀਂ ਜਾਏ ਅਤੇ ਮੈਸੇਜ ਤਾਂ ਮੈਂ ਉਹਨਾਂ ਨੂੰ ਕੀਤਾ, ਕਿਹਾ, ਮੈਂ ਆਖਿਆ ਵੀ ਕੋਈ ਗੱਲ ਨਹੀਂ, ਤੁਸੀਂ ਚੌਪਈ ਸਾਹਿਬ ਦਾ ਪਾਠ ਕਰੋ। 1 ਮਿੰਟ ਜੀ, ਅਤੇ ਮੈਂ ਵੀਡੀਓ 2 ਮਿੰਟ ਲਈ ਰੋਕ ਲਈ ਹੈ। ਸੌਰੀ ਜੀ, ਅਸੀਂ ਕੱਪੜੇ ਦਾ ਕੰਮ ਕਰਦੇ ਹਾਂ, ਕਸਟਮਰ ਆ ਗਿਆ ਸੀ, ਉਹਦੇ ਕਰਕੇ ਮੈਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ, ਮੈਂ ਵੀ ਬੋਲੀ ਜਾਂਦੀ, ਕਿਉਂਕਿ ਜਦੋਂ ਬੰਦਾ ਇਮੋਸ਼ਨਲ ਹੋਇਆ ਹੋਵੇ ਨਾ, ਉਹਦੇ ਵਿੱਚ ਕਸਟਮਰ ਦੇਖਣਾ ਪਏ ਜੇ ਤਾਂ ਗੱਲ ਵੱਖਰੀ ਹੁੰਦੀ ਹੈ। ਸੋ ਮੇਰੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਮੈਂ ਤੁਹਾਡੇ ਨਾਲ ਗੱਲਾਂ ਕਰਦੀ ਰਹੂੰਗੀ। ਮੈਂ ਦੁਨੀਆ ਦੇ ਸਾਹਮਣੇ ਉਹ ਸੱਚ ਜ਼ਰੂਰ ਲਿਆਉਂਗੀ ਜਿਹੜੇ ਕਿ ਲੋਕ ਇੱਕ ਦੂਜੇ ਨਾਲ ਫਰੋਡ ਕਰਦੇ ਆ। ਸੋ ਮੁੰਡੇ ਦੀ ਗੱਲ ਹੱਚ ਵਿੱਚ ਰਹਿ ਗਈ। ਉਹ ਵਿਚਾਰੇ ਦਾ ਮੈਨੂੰ ਮੈਸੇਜ ਆਇਆ ਕਿ ਆਂਟੀ ਮੈਂ ਕਿਹੜਾ ਪਾਠ ਕਰਾਂ? ਉਹ ਮੈਂ ਕਿਹਾ ਜਿਹੜਾ ਬੰਦਾ ਜਿਉਂਦਾ ਜਾਗਦਾ ਬੈਠਾ ਤੁਹਾਡੇ ਨਾਲ ਫਰੋਡ ਕਰ ਗਿਆ, ਤੁਸੀਂ ਉਹਦੇ ਲਈ ਪਾਠ ਕਰਦੇ ਹੋ? ਠੀਕ ਹੈ ਵੀ ਚਲੋ ਮੰਨਿਆ ਵੀ ਉਹ ਬੰਦਾ ਇੱਕ ਦੂਜੇ ਨਾਲ ਦਿਲ ਲਾ ਲੈਂਦਾ, ਚੱਲ ਦਿਲੋਂ ਚਾਹ ਬੈਠਾ ਹੋਊ ਵਿਚਾਰਾ ਵੀ ਭੱਜ ਗਏ ਹੋਣਗੇ ਭਾਈ ਛੱਡ ਕੇ ਉਹਨੂੰ। ਆਂਟੀ ਮੈਂ ਕਿਹੜਾ ਪਾਠ ਕਰਾਂ? ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਚੌਪਈ ਸਾਹਿਬ ਦਾ ਪਾਠ ਕਰ ਲਿਆ ਕਰ, ਚਲੋ ਕੋਈ ਗੱਲ ਨਹੀਂ, ਅਕਾਲ ਪੁਰਖ ਵਾਹਿਗੁਰੂ ਮੈਂ ਕਿਹਾ ਉਹੀ ਕਰਨਗੇ ਜੋ ਪਰਮਾਤਮਾ ਨੂੰ ਸਹੀ ਲੱਗਦਾ, ਸੱਚਾ ਲੱਗਦਾ। ਸੋ ਮੈਂ ਫਿਰ ਵੀ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਬੰਦੇ ਜਿਉਂਦੇ ਜੀ ਤੁਹਾਨੂੰ ਛੱਡਦੇ ਹੈ, ਤੁਹਾਡੇ 'ਚ ਨਾਲ ਰਹਿ ਕੇ ਤੁਹਾਨੂੰ ਛੱਡ ਕੇ ਭੱਜ ਜਾਂਦੇ ਆ, ਤੁਸੀਂ ਉਹਨਾਂ ਤੋਂ ਉਮੀਦ ਨਾ ਕਰਿਆ ਕਰੋ। ਕਿਉਂਕਿ ਚਲੋ ਮੰਨ ਲਓ ਤੁਸੀਂ ਸੌਹਾਂ ਸਿਫਤਾਂ ਰੱਬ ਨੂੰ ਮੰਨ ਕੇ ਕਿਸੇ ਦੀ ਜ਼ਿੰਦਗੀ 'ਚ ਦੁਬਾਰੇ ਵਗ ਜਾਓਗੇ, ਉਹ ਤੁਹਾਨੂੰ ਦੁਬਾਰੇ ਫਿਰ ਧੋਖਾ ਦੇ ਦੇਣਗੇ, ਫਿਰ ਕਿੱਥੇ ਜਾਓਗੇ? ਫਿਰ ਤੁਹਾਨੂੰ ਉਹੀ ਜ਼ਿੰਦਗੀ ਬੁਰੀ ਲੱਗਣ ਲੱਗ ਜੂਗੀ। ਜ਼ਿੰਦਗੀ ਤੁਹਾਡੀ ਆ, ਫੈਸਲੇ ਤੁਹਾਡੇ, ਆਪਾਂ ਤਾਂ ਤੁਹਾਨੂੰ ਦੱਸ ਸਕਦੇ ਹਾਂ ਸਿਰਫ ਕਿ ਜੋ ਬੰਦਾ ਤੁਹਾਡੇ ਨਾਲ ਫਰਾਡ ਇੱਕ ਵਾਰ ਕਰ ਗਿਆ, ਉਹ ਦੁਬਾਰਾ ਵੀ ਕਰੂਗਾ, ਚਾਹੇ ਉਹ ਵਿਆਹ ਤੋਂ ਬਾਅਦ ਕਿਉਂ ਨਾ ਕਰਦੇ, ਫਿਰ ਉਹੀ ਵਿਆਹ ਤੁਹਾਨੂੰ ਜ਼ਹਿਰ ਲੱਗਣ ਲੱਗ ਜੂਗਾ। ਕਿਉਂਕਿ ਓਨਾ ਚਿਰ ਬੰਦਾ, ਓਨੇ ਚਿਰ ਹੀ ਬੰਦੇ ਦੇ ਦਿਲ 'ਚ ਖਿੱਚ ਰਹਿੰਦੀ ਹੈ ਜਿੰਨਾ ਚਿਰ ਆਪਾਂ ਕਿਸੇ ਨੂੰ ਪਾਉਂਦੇ ਨਹੀਂ। ਜਦੋਂ ਪਾ ਲੈਂਦੇ ਹਾਂ ਨਾ, ਉਦੋਂ ਬਾਅਦ ਜ਼ਿੰਦਗੀ 'ਚ ਰੀਅਲ ਚੱਲਦੀਆਂ ਲਾਈਫ ਦੀਆਂ ਗੱਲਾਂ, ਉਦੋਂ ਜਿਹੜੀ ਤੁਹਾਨੂੰ ਨਕਸ਼ ਨਾ ਪੈਂਦੀ ਨਾ। ਤੁਸੀਂ ਥਾਂ ਥਾਂ 'ਤੇ ਹੁਣ ਵੀਡੀਓ ਦੇਖ ਰਹੇ ਹੋ, ਕੁੜੀਆਂ ਦੀਆਂ ਅਖਬਾਰਾਂ 'ਤੇ ਖਬਰਾਂ ਜਾਂ ਮੁੰਡਿਆਂ ਦੀਆਂ ਵੀ ਆ ਰਹੀਆਂ ਵੀ ਇਹਨੇ ਲਵ ਮੈਰਿਜ ਕਰਾਈ ਸੀ ਜੀ, ਉਹ ਥਾਣੇ ਫਿਰਦਾ, ਉਹ ਕਹਿੰਦਾ ਮੈਂ ਗਲੀਆਂ 'ਚ ਭੌਂਕਦਾ ਫਿਰਦਾ, ਉਹ ਕੁੜੀ ਕਹਿੰਦੀ ਮੈਂ ਥਾਣੇ 'ਚ ਫਿਰਦੀ ਹਾਂ, ਮੈਨੂੰ ਛੱਡਤਾ, ਮੈਨੂੰ ਘਰੋਂ ਕੱਢ ਤਾ। ਤੁਹਾਨੂੰ ਪਤਾ ਹੀ ਹੈ ਵੀਰੇ, ਉਹਨਾਂ ਨੇ ਵੀ ਤਾਂ ਇੱਕ ਦਿਨ ਲਵ ਮੈਰਿਜ ਹੀ ਕਰਾਈ ਹੁੰਦੀ ਹੈ ਅਤੇ ਬਾਅਦ 'ਚ ਉਹਨਾਂ ਦਾ ਜਲੂਸ ਨਿਕਲਦਾ ਫਿਰਦਾ। ਸੋ ਸੱਚੇ ਲੋਕ ਬਹੁਤ ਘੱਟ ਹੈ, ਯਕੀਨ ਘੱਟ ਕਰਿਆ ਕਰੋ। ਸੱਚੇ ਲੋਕਾਂ ਦੀ ਗਿਣਤੀ ਬਹੁਤ ਘੱਟ ਚੁੱਕੀ ਹੈ। ਜੇ 100 ਬੰਦਾ ਖੜ੍ਹਾ ਨਾ, ਵਿੱਚੋਂ 10 ਬੰਦੇ ਸੱਚੇ ਹੋਣਗੇ, ਉਹ 10 ਦੇ ਵਿੱਚੋਂ ਜੇ ਤੁਹਾਡੀ ਕਿਸਮਤ ਲੱਕੀ ਹੋਈ ਤਾਂ ਤੁਹਾਨੂੰ ਮਿਲੂਗਾ। ਅਗਰ ਤੁਸੀਂ 80 ਬੰਦਿਆਂ ਵਾਲਾ 'ਚ ਆ ਗਏ ਤਾਂ ਤੁਸੀਂ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ, ਬੰਦੇ ਹੈ ਇਸ ਦੁਨੀਆ 'ਤੇ ਸੱਚੇ ਬੰਦੇ ਹੈ, ਮੈਂ ਕਹਿਣੀ ਆ ਵੀ ਸੱਚੇ ਹੈ, ਉਹ ਵੀ ਹੈਗੇ ਆ ਜਿਹੜੇ ਫੁੱਲ ਚੜਾਉਂਦੇ ਆ, ਕੀਤੇ ਕੀਤੇ ਵਾਅਦਿਆਂ 'ਤੇ ਫੁੱਲ ਚੜਾਉਂਦੇ ਆ, ਬੰਦੇ ਹੈਗੇ ਐਸੇ ਵੀ ਦੁਨੀਆ 'ਚ, ਜਾਣਦੇ ਵੀ ਆ। ਪਰ ਜਿਹੜੇ 80 ਬੰਦੇ ਆ ਗਏ, ਮਾੜੇ ਬੰਦੇ ਆ ਗਏ, ਉਹਨਾਂ ਦੇ ਵਿੱਚ ਕਿਤੇ ਤੁਹਾਡੀ ਲਿਸਟ ਨਾ ਆਈ ਪਈ ਹੋਵੇ, ਫਿਰ ਕੋਈ ਕੀ ਕਰ ਸਕਦਾ? ਸੋ ਪਰਮਾਤਮਾ ਦੀ ਬਾਣੀ ਪੜ੍ਹਨ ਨਾਲ ਹੱਕ ਮਿਲਦੇ ਆ। ਹਾਂ, ਇਹ ਗੱਲ ਯਾਦ ਰੱਖਿਓ, ਜੇਕਰ ਤੁਹਾਡਾ ਦਿਲ ਸੱਚਾ, ਤੁਹਾਨੂੰ ਕਿਸੇ ਨੇ ਧੋਖਾ ਦਿੱਤਾ ਜਾਂ ਤੁਹਾਡੇ ਠੋਕਰ ਮਾਰੀ ਆ, ਤਾਂ ਇੱਕ ਲੜ ਬੰਨ੍ਹ ਲਓ ਮੇਰੀ ਗੱਲ, ਪਰਮਾਤਮਾ ਨੂੰ ਉਹਦੇ ਕਰਮਾਂ ਦੀ ਐਸੀ ਸਜ਼ਾ ਦਿੰਦਾ, ਐਸੀ ਸਜ਼ਾ ਦਿੰਦਾ, ਉਹ ਸਜ਼ਾ ਤੁਸੀਂ ਵੀ ਨਹੀਂ ਦੇ ਸਕਦੇ ਜਿਹੜੀ ਪਰਮਾਤਮਾ ਉਹਨੂੰ ਦਿੰਦਾ। ਅਤੇ ਉਹ ਬੰਦਾ ਫਿਰ ਯਾਦ ਕਰਕੇ ਰੋਂਦਾ ਵੀ ਹੈ, ਕਿਉਂਕਿ ਜਦੋਂ ਕੋਈ ਬੰਦਾ ਕਿਸੇ ਬਿਪਤਾ 'ਚ ਫਸ ਜੇ, ਫਿਰ ਉਹਨੂੰ ਆਪਦੇ ਕੀਤੇ ਕਰਮ ਯਾਦ ਜ਼ਰੂਰ ਆਉਂਦੇ ਆ ਵੀ ਮੈਂ ਕੀ ਕੀਤਾ, ਕੀ ਮੈਂ ਨਹੀਂ ਕੀਤਾ, ਫਿਰ ਉਹ ਬਹਿ ਕੇ ਰੋਂਦਾ। ਸੋ ਮੇਰਾ ਕਹਿਣ ਦਾ ਭਾਵ ਇਹ ਹੈ, ਰੋਇਆ ਪਿੱਟਿਆ ਕਿਸੇ ਮੂਹਰੇ ਨਾ ਕਰੋ, ਰੋਣ ਨਾਲ ਕੋਈ ਕਿਸੇ ਦਾ ਨਹੀਂ ਬਣਦਾ ਵੀਰੇ। ਅਗਲੇ ਦੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਜੇ ਤੁਹਾਨੂੰ ਕੋਈ ਛੱਡ ਕੇ ਜਾਂਦਾ, ਜਾਣ ਦਿਓ, ਜਦੋਂ ਅਗਲੇ ਨੂੰ ਸਰਦਾ ਤੁਸੀਂ ਵੀ ਸਾਰੋ। ਸੋ ਪਲੀਜ਼ ਮੇਰੇ ਸਾਰਿਆਂ ਲਈ, ਮੈਂ ਭੈਣਾਂ ਕਹਿੰਦੀਆਂ ਸਾਡੇ ਲਈ ਅਰਦਾਸ ਕਰਿਆ ਕਰੋ ਵੀਰੇ, ਮੈਂ ਸਭ ਲਈ ਅਰਦਾਸ ਕਰਦੀ ਹਾਂ ਜੋ ਮੇਰੇ ਲਈ ਨਾਲ ਜੁੜੇ ਹੋਏ ਆ, ਪਰ ਜਿਹੜੀਆਂ ਗੱਲਾਂ ਸੱਚੀਆਂ ਹਕੀਕਤਾਂ, ਪਲੀਜ਼ ਉਹਨਾਂ ਤੋਂ ਭੱਜਿਆ ਨਾ ਕਰੋ। ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਹੁਣ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਫੇਰ ਮਿਲਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਰਹੀ ਤਾਂ ਆਪਾਂ ਜ਼ਰੂਰ ਮਿਲਾਂਗੇ, ਦੁਬਾਰਾ ਵੀ ਮਿਲਾਂਗੇ, ਕਿਉਂਕਿ ਅੱਜ ਤੁਹਾਡੇ ਨਾਲ ਬੈਠੀ ਹਾਂ, ਕੱਲ੍ਹ ਮੈਂ ਨਾ ਹੋਵਾਂ, ਮੈਨੂੰ ਖੁਦ ਨੂੰ ਵੀ ਨਹੀਂ ਪਤਾ। ਅਤੇ ਸਭ ਤੋਂ ਗੱਲ ਮੈਂ ਤੁਹਾਨੂੰ ਕਿਹਾ ਵੀ ਮਾਂ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਹੁੰਦਾ ਵੀਰੇ, ਇਹ ਗੱਲ 100% ਸੱਚ ਹੈ। ਮੇਰਾ ਮਾਂ ਦੇ ਸ਼ਬਦ ਤੋਂ ਮੇਰੇ ਅੱਖਾਂ ਵੀ ਭਰ ਆਉਂਦੀਆਂ, ਮੇਰਾ ਦਿਲ ਵੀ ਭਰ ਆਉਂਦਾ, ਕਿਉਂਕਿ ਸਭ ਤੋਂ ਵੱਡਾ ਇੱਕ ਜਿਹੜਾ ਮੈਨੂੰ ਰੋਗ ਲੱਗਿਆ ਨਾ ਵੀ ਮੈਂ ਮਾਂ ਦੇਖੀ ਤੱਕ ਵੀ ਨਹੀਂ। 9 ਮਹੀਨੇ ਦਾ ਬੱਚਾ ਮਾਂ ਨੂੰ ਕਿਵੇਂ ਦੇਖ ਸਕਦਾ ਤੇ ਕਿਵੇਂ ਉਹਦੀ ਸ਼ਕਲ ਯਾਦ ਕਰ ਸਕਦਾ? ਇਹ ਬਿਮਾਰੀ ਤਾਂ ਸ਼ਾਇਦ ਮੇਰੇ ਹੱਡਾਂ ਦੇ ਨਾਲ ਹੀ ਜਾਊਗੀ, ਕਿਉਂਕਿ ਮਾਂ, ਸੱਚੀ ਗੱਲ ਹੈ, ਔਖੇ ਵੇਲੇ ਸੌਖੇ ਵੇਲੇ ਮਾਂ ਯਾਦ ਆਉਂਦੀ ਹੈ। ਜੇ ਤਾਂ ਖੁਸ਼ੀ ਹੈ ਤਾਂ ਐਂ ਹੁੰਦਾ ਵੀ ਯਾਰ ਮਾਂ ਨਾਲ ਸ਼ੇਅਰ ਕਰੀਏ, ਜੇ ਆਪਣੇ 'ਤੇ ਕੋਈ ਔਖਾ ਟਾਈਮ ਚੱਲਿਆ ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਮਾਂ ਨਾਲ ਸ਼ੇਅਰ ਕਰੀਏ। ਪਰ ਅਫਸੋਸ ਮੇਰੇ ਮਾਂ ਹੈ ਨਹੀਂ, ਤੇ ਉਸ ਗੱਲ ਦਾ ਮੈਨੂੰ ਸਦਾ ਅਫਸੋਸ ਰਹੂਗਾ ਵੀ ਮੈਂ ਜੱਗ 'ਤੇ ਆਈ, ਸਭ ਤੋਂ ਵੱਡਾ ਘਾਟਾ ਮੈਨੂੰ ਮੇਰੀ ਮਾਂ ਦਾ ਪਿਆ ਹੋਇਆ ਵੀ ਮੈਂ ਆਪਦੀ ਮਾਂ ਦੇਖੀ ਤੱਕ ਵੀ ਨਹੀਂ। ਸਹੀ ਗੱਲ ਹੈ ਵੀਰੇ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਚਾਹੇ ਤੁਹਾਨੂੰ ਕੋਈ ਜਿੰਨਾ ਮਰਜ਼ੀ ਪਿਆਰ ਕਰਦਾ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇੱਕ ਮਾਂ ਹੈ ਜਿਹੜੀ ਤੁਹਾਨੂੰ, ਤੁਸੀਂ ਇੱਕ ਟਾਈਮ ਗਲਤ ਵੀ ਹੋਵੋ ਨਾ, ਤਾਂ ਵੀ ਤੁਹਾਨੂੰ ਗਲ ਲਾ ਲੈਂਦੀ ਹੈ। ਮਾਂ ਐਸੀ ਚੀਜ਼ ਹੈ। ਤੇ ਦੂਜੇ ਰਿਸ਼ਤੇ ਜੇ ਤੁਹਾਡੇ 'ਚ ਭੋਰਾ ਕੁ ਗਲਤੀ ਹੈ ਤਾਂ ਉਹਨੂੰ ਐਡੀ ਬਣਾ ਕੇ ਤੁਹਾਡੇ 'ਤੇ ਸੌ ਸੌ ਬਲੇਮ ਲਾ ਦੇਣਗੇ। ਸੋ ਮੈਂ ਸੌਰੀ ਚਾਹੁੰਦੀ ਹਾਂ, ਮੇਰੀਆਂ ਮਾਂ ਸ਼ਬਦ ਤੋਂ ਅੱਖਾਂ ਭਰ ਆਉਂਦੀਆਂ, ਕਿਉਂਕਿ ਜਿਨ੍ਹਾਂ ਦੇ ਮਾਵਾਂ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਦੇਖੋ, ਬਹੁਤ ਬੁਰਾ ਹਾਲ ਹੁੰਦਾ ਵੀਰੇ। ਮਾਂ ਮਾਂ ਹੁੰਦੀ ਹੈ। ਸੋ ਆਪ ਸਭ ਨੂੰ ਜੀ ਮੇਰੇ ਬੰਨਿਓ, ਮਨਜੀਤ ਕੌਰ ਬੰਨਿਓ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕੋਈ ਵੀ ਗੱਲ ਤੁਹਾਨੂੰ ਬੁਰੀ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ।